ਹਾਂਜੀ ਕੀ ਨਾਮ ਜੀ ਟੇਪ ਕਰੋ ਹਾਂਜੀ ਤੁਸੀਂ ਮੇਰੇ ਕੋਲ ਕੀ ਲੱਗਦੇ ਹੋ ਮੈਂ ਵੀ ਮੈਂ ਹਾਂਜੀ ਇਹ ਜਿਹੜੀ ਘਟਨਾ ਹੋਈ ਤੁਹਾਡੇ ਨਾਲ ਵਾਪਰੀਆਂ ਜੀ ਕਿਵੇਂ ਵਾਪਰੀਆ ਸਾਡੇ ਪਾਸ ਸਭ ਨੇ ਫੋਨ ਆਇਆ ਹਾਂਜੀ ਹਾਂਜੀ ਮੈਂ ਮਗਰ ਨਾ ਇਹ ਮੈਂ ਨਾ ਠਾਗਾ ਮਗਰ ਮੈਂ ਵੀ ਮਗਰ ਨਾ ਠੀਕ ਇਹ ਸਕੂਟਰੀ ਲੈ ਕੇ ਗਿਆ ਹੈ ਸਕੂਟ ਉਹਨਾਂ ਨੇ ਕਿਹਾ ਗੱਡੀ ਲੈ ਕੇ ਆ ਗੱਡੀ ਲੈ ਕੇ ਸਕੂਟਰੀ ਲਾ ਕੇ ਕਰ ਦੇਨ ਮੁੜ ਕੇ ਲੱਤੀ ਕੇ ਆ ਗਿਆ ਇੱਕ ਬਿਸਕੁਟਾਸ ਤਾਂ ਹਾਂ ਅੱਛਾ ਉਹ ਫਿਰ ਬਾਗੋਲੀ ਵੱਜੀ ਕਿੱਥੇ ਵੱਜੀ ਜੀ ਕੀ ਲੈਣ ਕੀ ਕਰ ਰਹੀ ਸੀ ਦੁੱਧ ਲੈਣ ਗਿਆ ਸੀ ਹਾਂਜੀ ਹਾਂਜੀ ਤੇ ਦੁੱਧ ਕਿਧਰੋਂ ਲੈਣ ਗਏ ਸੀ ਉੱਥੋਂ ਲੈਣ ਗਏ ਹਾਂ ਇੱਧਰ ਪੈਂਟਮਾ ਖਾੜੀ ਅੱਛਾ ਜੀ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਵੀ ਉਹਨਾਂ ਦੀ ਗੋਲੀ ਵੱਜ ਗਈ ਹਾਂ ਗੋਲੀ ਆਏ ਦੇਰ ਮੇਰੇ अच्छा जी हां फोन तो ਪਤਾ ਲੱਗਾ ਮੈਂ ਵੀ ਮੰਗਰੇ ਨੱਠੀ ਗਈ ਹੈ ਹੂੰ ਉਹ ਲਵੇ ਕੇ ਛੱਡ ਗਿਆ ਆਈ ਜਾ ਤਾ ਹੂੰ ਤੁਹਾਡੇ ਪਿੰਡ ਦੇ ਮੋਤਵਾਰ ਜਿਵੇਂ ਸਰਪੰਚ ਆ ਜਾਂ ਪੰਜਾਬ ਪੁਲਿਸ ਤੁਹਾਨੂੰ ਕੀ ਕਹਿ ਰਹੇ ਜੀ ਕੁਛ ਨਹੀਂ ਕਹਿ ਰਹੇ ਹਨ ਕੀ ਮੰਗ ਕਰਦੇ ਤੁਸੀਂ ਪੰਜਾਬ ਪੁਲਿਸ ਤੋਂ ਹਾਂਜੀ ਵੀਰ ਜੀ ਤੁਸੀਂ ਮਰਤਕ ਤੇ ਕੀ ਲਗਦੇ ਹੋ ਸਰ ਮੈਂ ਉਹਨਾਂ ਦਾ ਬਰਦਰ ਆ ਸਰ ਕੀ ਨਾਮ ਜੀ ਆਪਣਾ ਸਰ ਮੇਰਾ ਨਾਮ ਅਨਜੀਤ ਸਿੰਘ ਹੈ ਸਰ ਮੈਂ ਸਰ ਜੋ ਤੁਹਾਡੇ ਭਰਾ ਦੇ ਨਾਲ ਇਹ ਮੰਦ ਭਾਗੀ ਕਟਣਾ ਵਾਪਰੀ ਆ ਉਸ ਬਾਰੇ ਜਾਣਕਾਰੀ ਸੰਜੀ ਕਰੀ ਜੀ ਸਰ ਮੇਰੀ ਕਰਿਆਨੇ ਦੀ ਦੁਕਾਨ ਹੈ ਸਰ ਮੇਰੇ ਮੈਨੂੰ ਉਹਨਾਂ ਨੇ ਭਾਈ ਉਹਨਾਂ ਨੇ ਫੋਨ ਕੀਤਾ ਮੈਨੂੰ ਕਹੇ ਪੈ ਚੋਂ ਨੇ ਗੋਲੀ ਮਾਰਤੀ ਉਹ ਜਲਦੀ ਗੱਡੀ ਲੈ ਕੇ ਆ ਜਾ ਮੈਂ ਆਪਣਾ ਸਮਾਨ ਉੱਥੇ ਸੁੱਟ ਕੇ ਕਾਰੋਬਾਰ ਦੀ ਦੁਕਾਨ ਕੋਈ ਬੰਦਬੰਦ ਨਹੀਂ ਕੀਤੀ ਉੱਥੋਂ ਮੈਂ ਦੌੜਨਾ ਸ਼ੁਰੂ ਕੀਤਾ ਅੱਗੇ ਭਾਈ ਦਾ ਘਰ ਹੀ ਉੱਥੇ ਮੈਂ ਵੇਖਿਆ ਸਕੂਟਰੀ ਲੱਗੀ ਮੈਂ ਸਕੂਟਰੀ ਲੈ ਕੇ ਭੱਜ ਗਿਆ ਤੇ ਭਾਈ ਕਹਿੰਦੇ ਮੈਂ ਜਦੋਂ ਜਾ ਕੇ ਜਫਾ ਪਾਇਆ ਉਹਨਾਂ ਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਸਰੀਰ ਕੰਮ ਨਹੀਂ ਕਰ ਰਿਹਾ ਮੈਨੂੰ ਕਹਿੰਦੇ ਤੈਨੂੰ ਤਾਂ ਮੈਂ ਗੱਡੀ ਆ ਤੇ ਗਿਆ ਤੁਸੀਂ ਸਕੂਟਰੀ ਲੈ ਕੇ ਭੱਜ ਜਾ ਜੇ ਮੈਂ ਤਵਾਦਾ ਫਿਰ ਸਕੂਟਰੀ ਵਾਪਸ ਕਰਕੇ ਦਵਾਦਾ ਸਕੂਟਰੀ ਲਾ ਕੇ ਫਿਰ ਦੁਬਾਰਾ ਤਾਂ ਗੱਡੀ ਲੈ ਕੇ ਗਿਆ ਉਹਨਾਂ ਚਿਰ ਨੂੰ ਇਹਨਾਂ ਸਾਰਿਆਂ ਨੂੰ ਪਿੱਛੇ ਪਤਾ ਲੱਗ ਗਿਆ ਇਹ ਮੇਰੇ ਮਗਰ ਬਾਕੀ ਜਾਣੇ ਮੇਰਾ ਪਰਿਵਾਰ ਮਗਰ ਤੇ ਮੈਦਵਾ ਦਾ ਆਪਣੇ ਭਾਜੀ ਨੂੰ ਨਾਲ ਵੀ ਜਿਹੜੇ ਮਗਰ ਮਰ ਗਏ ਸੀ ਮੇਰਾ ਛੋਟਾ ਭਰਾ ਉਹਨਾਂ ਨੇ ਗੱਡੀ ਦੇ ਵਿੱਚ ਉਹਨੂੰ ਆਪਣਾ ਜੱਫਾ ਪਾ ਕੇ ਗੱਡੀ ਦੇ ਵਿੱਚ ਪਾਇਆ ਇਹ ਸਕਾਟ ਹਸਪੀਟਲ ਲੈ ਗਏ ਪਰ ਜਦੋਂ ਤੁਹਾਨੂੰ ਪਤਾ ਲੱਗਾ ਜੀ ਤੁਹਾਡੇ ਭਰਾ ਨੇ ਫੋਨ ਕੀਤਾ ਕਬਲਜੀਤ ਸਿੰਘ ਜੀ ਨੇ ਤੇ ਉਦੋਂ ਜਿਹੜੇ ਮੁਜਰਮ ਸੀ ਉਥੋਂ ਦੋ ਅੱਗੇ ਸੀ ਸਰ ਮੇਰੇ ਜਾਣ ਤੋਂ ਪਹਿਜ ਜਦੋਂ ਮੈਂ ਘਰ ਉੱਥੇ ਗਿਆ ਆਪਣੇ ਭਰਾ ਦੇ ਕੋਲ ਉਦੋਂ ਟਾਈਮ ਤੇ ਉਹ ਡਿੱਗੇ ਪਏ ਸੀ ਤੇ ਦੋ ਉਹਨਾਂ ਦੇ ਹੱਥ 'ਚ ਢੋਲੋ ਉਹ ਵੀ ਦੁੱਧ ਵੀ ਡੁੱਲਾ ਪਿਆ ਏ ਤੇ ਇੱਕ ਇਧਰ ਡੱਬਾ ਪਿਆ ਏ ਇੱਕ ਇਧਰ ਡੱਬਾ ਪਿਆ ਆ ਪਿੱਛੇ ਨੂੰ ਡਿੱਗੇ ਪਏ ਉਹਨਾਂ ਦੀ ਹਾਲਤ ਐ ਇਹੋ ਜਿਹੀ ਖਰਾਬ ਹੀ ਵੀ ਉਹ ਉੱਠ ਨਹੀਂ ਸਕਦੇ ਬਿਲਕੁਲ ਡਿੱਗੇ ਪਏ ਮੈਂ ਜੱਫਾ ਪਾ ਕੇ ਕੋਸ਼ਿਸ਼ ਕੀਤੀ ਪਰ ਨਹੀਂ ਉਹਨਾਂ ਕੋ ਉੱਠਿਆ ਨਹੀਂ ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਉੱਥੇ ਪਹੁੰਚ ਗਏ ਹੋ ਤੇ ਉਹਨਾਂ ਨੂੰ ਤੁਸੀਂ ਹਸਪਤਾਲ ਦੇ ਵਿੱਚ ਲੈ ਗਏ ਤਾਂ ਮੌਕੇ ਤੇ ਪੁਲਿਸ ਨੂੰ ਹੁਣ ਤੱਕ ਜੀ ਇਨਫੋਰਮ ਕੀਤਾ ਜੀ ਸਰ ਮੈਂ ਛੋਟੇ ਭਰਾ ਨੂੰ ਦੁਬਾਰੇ ਨੂੰ ਕੀਤਾ ਫੋਨ ਵੀ ਤਾਂ ਉਹਦਾ ਚੌਂਕੀ ਦੱਸ ਕੇ ਆ ਕਿ ਸਾਡੇ ਨਾਲ ਆ ਗੱਲ ਹੋ ਗਈ ਆ ਮੇਰੇ ਚਾਚੇ ਦਾ ਮੁੰਡਾ ਇਹ ਗੋਲਟੀ ਉਹਦਾ ਨਾਲ ਉਹ ਜਾ ਕੇ ਤਾਂ ਚੌਂਕੀ ਦੱਸ ਕੇ ਆ ਵੀ ਇਤਈ ਸਾਡੇ ਭਰਾ ਦੇ ਨਾਲ ਗੱਲ ਹੋ ਗਈ ਆ ਤੇ ਉਹਨਾਂ ਜਿਹਨੂੰ ਉਹਨਾਂ ਨੇ ਹਸਪੀਟਲ ਆ ਲਿਆ ਨੇ ਵੀ ਫਿਰ ਚੌਂਕੀ ਥਾਣੇ ਕੱਥੋਂ ਨਿਕਲ ਰਿਹਾ ਰਿਪੋਰਟ ਕਰਤੀ ਵੀ ਆ ਮਤਲਬ ਵੀ ਆ ਗੱਲ ਹੋ ਗਈ ਜਦੋਂ ਗੋਲੀ ਕਿਦਣ ਬੱਜੀ ਜੀ ਉਹਨਾਂ ਨੂੰ ਤੇ ਕਿਦਣ ਮੌਤ ਹੋ ਜਾਂਦੀ ਆ ਜੀ ਸਰ 7:00 ਵਜੇ ਤੇ 9 ਮਿੰਟ ਤੇ ਮੈਨੂੰ ਫੋਨ ਆਇਆ ਤੇ 9 ਤਰੀਕ ਨੂੰ ਵੀ ਉਹਨਾਂ ਨੇ ਜਦੋਂ ਉਹਨਾਂ ਨੇ ਫੋਨ ਕੀਤਾ 9 ਤਰੀਕ ਨੂੰ 7:00 ਵਜੇ 7 ਪਿੰਟ ਤੇ ਵੀ ਮੇਰੇ ਕੋਲੇ ਲੱਗੀ ਸਰ ਤੇ ਉਹਨਾਂ ਦੀ ਮੌਤ ਹੋਈ ਹੈ ਜੀ 15 ਤਰੀਕ ਨੂੰ ਕੋਈ 6:30 ਵਜੇ ਮੌਤ ਹੋ ਗਈ ਸਰ 15 ਤਰੀਕ ਨੂੰ ਪੁਲਿਸ ਅੱਥਰੂ ਪਹੁੰਚੇ ਜੀ ਹਸਪਤਾਲ 15 ਤਰੀਕ ਨੂੰ ਜਦੋਂ ਮੌਤ ਹੋਈ ਉਹ ਤਾਂ ਨਹੀਂ ਪਹੁੰਚੇ ਸਰ ਨਹੀਂ ਪਹੁੰਚੀ ਨਹੀਂ ਸਰ ਜਦੋਂ ਮੁਲਾਜਾ ਹੋਇਆ ਉਹ ਤਾਂ ਜਦੋਂ ਅੱਥਰੂ ਜਾਂਦੀ ਹੈ ਮੁਲਾਜੇ ਤੇ ਤੇ ਗਏ ਸਰ ਜਦੋਂ ਲਾਸ਼ ਲੈਣ ਵਾਸਤੇ ਗਏ ਉਹ ਸਾਡੇ ਨਾਲ ਹੀ ਗਏ ਸਰ ਹੁਣ ਪੰਜਾਬ ਪੁਲਿਸ ਕੀ ਕਹਿੰਦੀ ਜੀ ਤੁਹਾਨੂੰ ਸਰ ਪੰਜਾਬ ਪੁਲਿਸ ਕਹਿ ਰਹੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਆਂ ਕੈਮਰੇ ਚੈੱਕ ਕਰ ਰਹੇ ਆਂ ਸਰ ਮੈਨੂੰ ਤੇ ਲੱਗਦਾ ਉਹ ਫਾਰਮੈਲਟੀ ਪੂਰੀ ਕਰ ਰਹੇ ਸਰ ਮੈਨੂੰ ਅਜੇ ਕੋਈ ਉਹਨਾਂ ਦੀ ਕੋਈ ਸਮਝ ਨਹੀਂ ਲੱਗਦੀ ਇੱਕ ਦੋ ਰਿਕਾਰਡਿੰਗਾਂ ਉਹਨਾਂ ਨੇ ਮੈਨੂੰ ਇੱਕ ਦਿਖਾਈ ਹੈ ਉਹਦੇ ਵਿੱਚ ਕੁਝ ਨਹੀਂ ਦਿਖਾਈ ਦੇ ਰਿਹਾ ਜਿੱਥੋਂ ਮਤਲਬ ਵੀ ਉਹ ਚੀਜ਼ ਲੱਭਣੀ ਆ ਉਹ ਘਰ ਵਾਲੇ ਕਹਿ ਰਹੇ ਆ ਵੀ ਸਾਡਾ ਕੈਮਰਾ ਰਿਕਾਰਡ ਨਹੀਂ ਕਰ ਰਿਹਾ ਉਹ ਹੁਣ ਰੱਬ ਹੀ ਜਾਣਦਾ ਕਿ ਚੱਕਰ ਕੀ ਹੈ ਸਰ ਉਥੋਂ ਜਿਹੜਾ ਜਦੋਂ ਭਾਜੀ ਦੇ ਗੋਲੇ ਲੱਗੇ ਆ ਉਸ ਤੋਂ ਬਾਅਦ ਵਿੱਚ ਘਰ ਆ ਉੱਥੇ ਕੈਮਰਾ ਬਿਲਕੁਲੋਂ ਖਨਾਰੇ ਦੇ ਉੱਤੇ ਸੜਕ ਤੇ ਲੱਗਾ ਹਿਆ ਦੋ ਉਹਨਾਂ ਦੇ ਚਾਰ ਕੈਮਰੇ ਆ ਬੜੇ ਲੱਗੇ ਮੇਨ ਮੇਨ ਜਗ੍ਹਾ ਦੇ ਉੱਤੇ ਉਥੋਂ ਬੰਦੇ ਲੱਭ ਸਕਦੇ ਸੀ ਕੀ ਕੀ ਮੰਗ ਕਰਦੇ ਹੁਣ ਪੰਜਾਬ ਪੁਲਿਸ ਕੋਲੋਂ ਤੁਸੀਂ ਅਨਸਾਰ ਸਰਕਾਰ ਕੋਲੋਂ ਲੱਗ ਤੇ ਇਹ ਕਰਦੇ ਜੀ ਕਿ ਜਿੰਨੇ ਵੀ ਕੈਮਰੇ ਆ ਜਿੱਥੇ ਜਿੱਥੇ ਤੁਹਾਨੂੰ ਰਾਹ ਲੱਭਦਾ ਉਹ ਕੈਮਰੇ ਚੈੱਕ ਕਰੋ ਅੱਜ ਹਫਤਾ 10 ਦਿਨ ਹੋ ਚਲੇ ਆ ਤੇ ਕਾ ਬਾਜੀ ਤੱਕ ਕੋਈ ਕਾਰਵਾਈ ਕੀਤੀ ਨਹੀਂ ਹੈ ਉਹਨਾਂ ਨੇ ਸਰ ਉਹਨਾਂ ਨੂੰ ਬੰਦਾ ਅਜੇ ਤੱਕ ਉਹ ਕਹਿੰਦੇ ਸਾਨੂੰ ਮੁਜਰਮ ਮਿਲ ਲੱਭੂਗਾ ਤੇ ਦੱਸਾਂਗੇ ਅਜੇ ਤੱਕ ਉਹਨਾਂ ਨੂੰ ਕੋਈ ਮੁਜਰਮ ਨਹੀਂ ਲੱਭਾ ਸਰ ਧੰਨਵਾਦ ਰਾਜਪੁਰ ਕੇ ਸਿੰਦਰ ਪੈਂਡਰ ਆਂਧੋੜੀ ਤੋਂ ਆ ਮੇਰੇ ਤਾਇਆ ਜੀ ਦੋਪਲੇਨ ਜਾਣ ਦੇ ਤੇ ਅਨਸ਼ਾਤੀ ਬੰਦੇ ਦੁਆਏ ਪੁੱਛੋ ਦਰਾਂ ਦੇ ਵਕੀ ਦੇ ਵਿੱਚ ਗੋਲੀ ਮਾਰ ਕੇ ਚਲ ਗਏ ਅਹੀਂ ਥਾਣੇ ਕਥੋਂ ਨੰਦ ਦੇ ਵਿੱਚ ਰਿਪੋਰਟ ਲਖਾਈ ਪਰ ਇਹਦਾ ਕੋਈ ਕਾਰਵਾਈ ਨਹੀਂ ਹੋ ਰਹੀ ਠੀਕ ਹੈ ਤੇ ਅਸੀਂ ਇਹੀ ਮੰਗ ਕਰਦੇ ਆਂ ਕੀ ਸਰਕਾਰ ਇਨਸਾਫ ਕਰੇ ਤੇ ਕਾਰਵਾਈ ਕਰੇ ਇੱਕੋ ਸਖਤ ਕਾਰਵਾਈ ਕਰੇ ਇਹ ਹੀ ਬੇਨਤੀ ਸਾਡੀ ਸਰਕਾਰ ਨੂੰ ਨਾ ਆਪਣੀ ਕੋਈ ਲਾਗੜਾ ਜਾਂ ਕਿਸੇ ਨਾ ਕੋਈ ਦੁਸ਼ਮਣੀ ਬਾਜੀ ਕੋਈ ਲੱਗ ਜਾਂਦੀ ਸਾਰੇ ਪਿੰਡ ਨੂੰ ਪਤਾ ਹੈ ਸਾਡੀ ਕੋਈ ਲਾਗੜਾ ਨਹੀਂ ਹਾਂਜੀ ਸਰ ਜਲਜੀਪ ਪਿੰਡ ਰਾਮਦਵਾਲੀ ਮਰਡਰ ਹੋਇਆ ਉਹਦੇ ਸਬੰਧੀ ਦਸਖਾਣਾ ਜਾਣਕਾਰੀ ਹਾਂਜੀ ਕਰੇ ਰਾਮਦਵਾਲੀ ਦੋ ਨਾਮਲੂਮ ਬੰਦੇ 9 ਤਰੀਕ ਨੂੰ 7 ਵਜੇ ਦੇ ਕਰੀਬ ਉਹਦੇ ਇੱਕ ਗੋਲੀ ਨਾਲ ਉਹਨੂੰ ਇੰਜਰ ਕੀਤਾ ਸੀ ਕਵਲਜੀਤ ਸਿੰਘ ਜੀ ਆਰਮੀ ਵਿੱਚ ਉਹ ਰਟਾਇਆ ਰਿਹਾ ਸੀ ਬੜੇ ਪਿੰਡ ਰਹਿ ਰਿਹਾ ਸੀ ਰਸਤੇ ਵਿੱਚ ਉਹਨੂੰ ਟਾਇਰ ਲੱਗਾ ਸੀ ਇਲਾਜ ਦੌਰਾਨ ਕੱਲ ਉਸ ਦੀ ਮੌਤ ਹੋ ਗਈ ਹਾਂਜੀ ਉਹਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ ਜੀ ਪੱਤਿਆ ਦਰਜਿਆ ਉਹਦੇ ਵਿੱਚ ਕੈਮਰੇ ਖੰਡਾਰੇ ਟੈਕਨੀਕ ਟੈਕਨੀਕਲ ਤੌਰ ਤੇ ਵੀ ਤਕਸੀਰ ਕੀਤੀ ਜਾ ਰਹੀ ਹੈ ਹਾਂਜੀ ਤੇ ਪ੍ਰਿਤਾਤ ਸਾਹਮਣੇ ਆਇਆ ਜੀ ਕੋਈ ਇਹ ਤਫ਼ਤੀਸ਼ ਚੱਲ ਰਹੀ ਹੈ ਜੀ ਖੁਸ਼ੀ ਜੀ ਆ ਰਹੀਆਂ ਸਾਹਮਣੇ ਉਹਨਾਂ ਨੂੰ ਖੰਗਾਲ ਕੇ ਸਾਰਾ ਜੋ ਵੀ ਹੈ ਪੂਰੀ ਸਮੂਹ ਕੀਤਾ ਜਾਏਗਾ ਹਾਂਜੀ ਤੇ ਉਸ ਪਰਿਵਾਰ ਵੱਲੋਂ ਕੋਈ ਸ਼ੱਕ ਜਾਰ ਕੀਤਾ ਗਿਆ ਹੈ ਜੀ ਅਜੇ ਤੱਕ ਕੋਈ ਨਹੀਂ ਕੀਤਾ ਜੀ ਉਹਨਾਂ ਨੇ ਸ਼ੱਕ ਜਾਰ ਨਹੀਂ ਉਹਨਾਂ ਨੂੰ ਇਸ ਬਾਰੇ ਪਤਾ ਨਹੀਂ ਇਹਦੇ 'ਚ ਉਹਨਾਂ ਟੈਕਨੀਕਲ ਤੌਰ ਤੇ ਕਰਕੇ ਇਨਵੈਸਟੀਗੇਸ਼ਨ ਫਿਰ ਅੱਗੇ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime